मना रहे हैं। असली चीज है कि गुरु एक बाग शॉप जिन्हें नई सी पहन दे और अंग से अभाव मार्ग तोड़ के फिर अपनी रोपीक बंदा सी ये तो मतलब है कि उन्हें ਹਿੰਦੂ ਮੁਸਲਮਾਨ ਜ਼ਬਰਨ ਬਣਾਉਂਦੇ ਸੀ ਪਰ ਸੂਰੂ ਤੇਗ বাহাদুর ਸਾਹਿਬ ਨੇ ਨੁਖੀਅਤ ਕਹਾਣੂ ਉੱਤੇ ਰੱਖ ਕੇ ਉਹਨਾਂ ਦੇ ਲਈ ਆਪਣੀ ਕੁਰਬਾਨੀ ਦਿੱਤੀ ਪਰ ਇਹ ਕੁਰਬਾਨੀ ਦਿੱਤੀ ਹੈ ਜੋ ਜ਼ਬਰ ਮੌਗਲਪੁਰ ਮੱਧ ਵਿੱਚ ਹੋਇਆ ਸਿੱਖਾ ਦੇ ਨਾਂ ਉਹ ਉਹ ਹੀ ਫਸੰਕਾਰੀ ਤੋਬਾ ਜਿੰਦ ਤੋਂ ਆਦੀ ਹਕੂਮਤ ਨੇ ਵੀ 95 ਦਾ ਕਲੇਟਿਕ ਪੀਸ ਦਾ ਡਾ ਫਿਰ 1966 ਦੇ ਵਿੱਚ ਸਾਡੀ ਵੰਡ ਕਪ ਦੀ ਪੰਜਾਬ ਤੋਂ ਫਿਰਕਾ ਇਹ ਮਾਛੇ ਦੇ ਇਲਾਕੇ ਹਰਿਆਣੇ ਦੇ ਇਲਾਕੇ ਗਜਾਂਦ ਦੇ ਇਲਾਕੇ ਸਤੋ ਹੋਦੇ ਪਾਣੀਆਂ ਦਾ ਹੈਡਵਰਸ ਹੋਦੇ ਔਰ ਸਾਡਾ ਕੰਟਰੋਲ ਬਿਲਕੁਲ ਖਤਮ ਕਰਤਾ ਪੰਜਾਬ ਦੇ ਵਿੱਚ ਇਹ ਕੀ ਫਲੱਡਸ ਨੇ ਆਏ ਹੈ ਪਾਕ ਸੈਂਟਰ ਦੀ ਹਿੰਦੂਤਵਾ ਸਰਕਾਰ ਨੇ ਇੱਧਰ ਦੇ ਪਾਸੇ ਮੁਕਲਿਮ ਹੋ ਗਿਆ ਉਹ ਪਿਹਾਰ ਦੇ ਲਖਣਾਂ ਦੇ ਵਿੱਚ ਰੁਝੇ ਰਹੇ ਹੈ ਇਹਨਾਂ ਬਤਨ ਹੈ ਕਿ ਪੰਜਾਬ ਵੱਲੋਂ ਸੈਂਟਰ ਤੇ ਹਿੰਦੂਤਵਾਦੀ ਸਰਕਾਰ ਨੇ ਮੂੰਹ ਮੋੜ ਲਿਆ ਹੈ। ਔਰ ਪੰਜਾਬ ਦੇ ਵਿੱਚ ਵੀ ਜ਼ਬਰ ਹੋ ਰਿਹਾ ਹੈ। ਕਸ਼ਮੀਰ ਦੇ ਵਿੱਚ ਵੀ ਜ਼ਬਰ ਹੋ ਰਿਹਾ ਹੈ। ਅਮਿਤ ਸ਼ਾਹ ਤੇ ਮੋਤੀ ਜੀ ਨੇ ਕਸ਼ਮੀਰ ਦੀ ਖੁਦਮੁਖਤਿਆਰੀ ਤੋੜਦੀ ਔਰ ਦੰਗਿਆ ਆਰਟੀਕਲ 14435 ਮੇਂ ਤੋਂ ਦੇ ਐਪਸ ਬਾ ਜਿਹੜਾ ਬੜਾ ਜਾਗਰੂਕ ਕਾਨੂੰਨ ਹੈ ਇਹ ਜਿਹ ਵਿੱਚ ਫੌਜਾ ਕਿਸ ਰਮਾ ਸਕਦੀ ਹੈ ਕਿਸੇ ਤੇ ਜ਼ਬਰਦਸਤ ਕਰ ਸਕਦੀ ਹੈ ਕਿਛ ਨੂੰ ਡਿਸਪੀਅਰ ਕਰ ਸਕਦੀ ਹੈ ਕੋਸ਼ ਵੀ ਕਰ ਸਕਦੀ ਹੈ ਉਹ ਛੇ ਲਾਇਆ ਹੋਇਆ ਕੋਸ਼ਵਾ ਦੇ ਹੈ ਕਿ ਜੇ ਨਾ ਜ਼ਬਰ ਕੀਤਾ ਹੈ ਦੇ ਕਨਸਟੀਟਿਊਸ਼ਨਲ ਸਟੇਟਸ ਵੀ ਤੋੜਦੇ ਫਿਰ ਅਜੇ ਤੱਕ ਜੰਮੂ ਕਸ਼ਮੀਰ ਦੇ ਵਿੱਚ ਕਿਉਂ ਨਹੀਂ ਹਟਿਆ ਔਰ ਪੰਜਾਬ ਦੇ ਵਿੱਚ ਵੀ ਉਧਿਕਮ ਹੋ ਰਿਹਾ ਹੈ 33 ਸਾਲਾਂ ਤੋਂ ਕੈਦੀ ਜੇਲ੍ਹ ਦੇ ਵਿੱਚ ਬੈਠੇ ਹੈ ਸਾਡ ਮੋਗਲਾ ਕੋਮਤਲੇ ਦਰੁਹਰਪ੍ਰਿੰਬਲ ਸਾਹਿਬ ਨੂੰ 51 ਹਿੰਦੂ ਰਾਜਾ ਨੂੰ ਛੱਡ ਕੇ ਸੀਗਾ ਇਹ ਹਰ ਕਰਤੀ ਸੀਗਾ ਇਹ ਤੇ ਕਰਤੀ ਅਸੀਂ ਦੁਆਰੀ ਬਣਾਉਂਦੇ ਹਾਂ ਉਸ ਦਿਨ ਇਹ ਸਾਰੀਆਂ ਚੀਜ਼ਾਂ ਵੇਖਦੇ ਹੋਏ ਕਿ ਸਾਡੇ ਉੱਤੇ ਨਾ ਸਨ ਕੁਝ ਵੀ ਕੀਤੀ ਹੈ ਹੁਣ ਜਿਹੜਾ ਸਮਾਕੇ ਹੋਇਆ ਦਿੱਲੀ ਦੇ ਵਿੱਚ ਤੇ ਪਿੰਡੀਸ ਤੇ ਸੈਂਟਰਲ ਫੋਰਸੇਸ ਪੜ੍ਹੀਏ ਪੜ੍ਹੀਏ ਕਿ ਕਿਤਾਬ ਇਸੇ ਕੋਸ਼ਲਾ ਕੋਸ਼ਲ ਲੰਬੀ ਹੈ ਕੋਈ ਪੜ੍ਹੀਏ ਅਜੇ 1984 ਦੇ ਵਿੱਚ ਜਰਦੀਪ ਕਾਂਦੀ ਨੇ ਚਤਨੇ ਆਉਂ ਸਿੱਟੀਆਂ ਸਾਰੇ ਹਿੰਦੁਸਤਾਨ ਦੇ ਵਿੱਚ ਉਦੋਂ ਤਾਂ ਇਹੀ ਪੁਲਿਸ ਜਿਹੜੇ ਰਾਈਡਸ ਕਦੇ ਸੀਗੇ ਉਹਨਾਂ ਨੂੰ ਦੱਸ ਰਹੀ ਸੀ ਕਿ ਆਹ ਵੀ ਸਿੱਖਾਂ ਦਾ ਘਾਹ ਰ ਹੈ ਆਹ ਵੀ ਸਿੱਖਾਂ ਦਾ ਘਾਹ ਰ ਹੈ ਆਹ ਵੀ ਸਿੱਖਾਂ ਦਾ ਘਾਹ ਰ ਹੈ ਤੇ ਸਾਨੂੰ ਦਾ ਦਾ ਬਲੂ ਸਟਾਪ ਦੇ ਉੱਤੇ ਕੋਈ ਅਜੇ ਰਾਹਤ ਮਿਲੀ ਹੈ ਜਰ ਬਾਸੌਦ ਦੇ ਉੱਤੇ ਟੈਕ ਟੱਕਾ ਸਿਕਰਫੁਨ ਲਾਇਬ੍ਰੇਰੀ ਤੇ ਟੋਸਖਾਨਾ ਫੌਜ ਲੁੱਟ ਕੇ ਲੈਗੀ ਉਹਦਾ ਕੋਈ ਪਤਾ ਨਹੀਂ ਹੈ ਮੇਰਾ ਮਤਸਬ ਹੈ ਫੈਰ ਉਸੇ ਸੇ ਕਹੇਗੀ ਕਿ ਹੈ ਅਸੀ ਡੋਨੇਟਿਟੀਆਂ ਕੀ ਜੇਦੋਂ ਤੁਨ ਨੂੰ ਇਹ ਦੁੱਖ ਲੱਗੇ ਕਪਜੀਛਾਂ ਦੇ ਸਾਰੇ ਦਿੱਲੀ ਹਰਿਆਣੇ ਨੂੰ ਨਾਂ ਦੇ ਇੱਕ ਸੁਭਣ ਤੇ ਜੇਦੋਂ ਸਿੱਖਾ ਨੂੰ ਉਹ ਚੀਜ਼ ਹੋਵੇ ਤੇ ਸੁਪਰੀਮ ਕੋਰਟ ਦੇ ਵਿੱਚ ਕੋਈ ਜੱਜ ਨਹੀਂ ਹੈ ਸਾਰੇ ਸ਼ਹਿਰੀ ਬੰਦੇ ਹੈ ਹੁਣ ਜੇ ਤੋ ਵਾ ਪੰਜਾਬ ਤੋਂ ਉੱਗਦਾ ਹੈ ਤੇ ਇਹ ਨੰਦੇ ਨੱਕ ਦੇ ਵਿੱਚ ਵਜਦਾ ਹੈ ਤੇ ਟੂ ਵੈਂਡਾ ਦਾ ਫਿਕਰ ਹੈਗਾ ਸਪੀਡ ਪੋਟ ਫਰ ਲੇਡੀਜ਼ ਜਗਤ ਹੋ ਰਿਹਾ ਹੈ ਫੇਕ ਕਾਉਂਟਰਸ ਹੋ ਰਿਹਾ ਹੈ ਆਤੀ ਵਾਸੀਆਂ ਨੂੰ ਨਕਸ ਲਈ ਮੌਸਟ ਕੇ ਮਾਰੇ ਹੈ ਔਰ ਡੇਡਾ ਹੋਰ ਜੁਰਮ ਹੋ ਰਹੇ ਹੈ ਉਹਦੇ ਬਾਰੇ ਤਾਂ ਇਹ ਕੋਈ ਆਨਸਰ ਹੀ ਨਹੀਂ ਹੈਗਾ ਕੋਈ ਹੁਣ ਕਹਿੰਦੇ ਆ ਕਿ ਸਾਡੇ ਉੱਤੇ ਬੰਦੇ ਮਾਤਰਮ ਮਨਾ ਦੇਣਾ ਇਹ ਜੀ ਨੈਸ਼ਨਲ Song ਹੈ ਕਿ ਕੱਝੀ ਮੰਨਦੇ ਆ ਕਿ ਹਿੰਦੂਆਂ ਦਾ ਨੈਸ਼ਨਲ Song ਹੈਗਾ ਪਰ ਸਿੱਖਾਂ ਦਾ ਨੈਸ਼ਨਲ Song ਹੈਗਾ ਜੇ ਸਵਤਨ ਮੋਹੇ ਜੇ ਅਸੀਂ ਕੌਮ ਵੱਖਰੀ ਹੈ ਸਾਡੇ ਤੇ ਬੰਦੇ ਮਾਤਰਮ ਕਿਵੇਂ ਲਪੂਗਾ ਸੋ ਇਹ ਜਿਹੜੀ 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 ਕੀਜਾ ਹੋ ਰਹੀ ਹੈ ਇਹ ਸਾਨੂੰ ਸਿਖਾਉਣੀ ਜਾਂ ਨਹੀਂ ਹੈ ਉਹ ਸਲੱਡ ਕਰ ਦੇਣੇ ਗੇਟ ਹੋਣ ਦੇਣੇ ਤੇ ਇਹ ਹੋ ਸਾਂ ਆਪਣਾ ਚੋਨਾ ਨਹੀਂ ਭੂਖਦੇ ਤੇ ਉਹ ਜਿਹੜੀ ਗਿਲ ਹੋਈ ਹੋਈ ਹੈ ਛੋਣੇ ਦੀ ਉਹ ਖਤਮ ਹੋ ਜਾਂਦੀ ਹੈ ਕਾ ਫੇਰ ਵੀ 25 ਦਿਨ ਬਾਅਦ ਦੇ ਵਿਚਕਾਰ ਕਲਪ ਕੀਤੀ ਜਾਊਗੀ ਸਾਨੂੰ ਚਾਹੀਦੀਆਂ ਮਸ਼ੀਨਾਂ ਹੋਰ ਚਾਹੀਦੀਆਂ ਹਨ ਜਿਹੀਆਂ ਬੇਲਟ ਬਲੋਨਰ ਐਕਸਪ੍ਰੀਮ ਪੌਟ ਪ੍ਰੈਸਰ ਕਰੇ ਇਹ ਸਾਰੀਆਂ ਸਰਕਾਰਾਂ ਨੂੰ ਕਹੇ ਇਥੇ ਬੇਲਟ ਦੇ ਸਬਸਿਡੀ ਤੇ ਮੁਫਤ ਨਹੀਂ ਸਬਸਿਡੀ ਤੇ ਤੇ ਫੇਰ ਸਾਰਾ ਮਸਲਾ ਅਨੁਭੂਜਕ ਤੋਂ ਹੈ ਤਾਂ ਸੋ ਇਹ ਸਾਰੀ ਅਰਥੀ ਦਾ ਸੰਬੰਧ ਵਾਲੀ ਹੈ ਕਿ ਜਿਹੜੀ ਹੈ ਕਿ ਸੈਂਟਰ ਦੀ ਸਰਕਾਰ ਸੌਂਦੇ ਰਹੀ ਹੋਂ ਜਦੋਂ ਬੰਬੇ ਦੇ ਵਿੱਚ ਗੋਲਕਾਰੀ ਹੋਈ ਆਪਣੇ ਪਰਟੇਨ ਸਾਹਿਬ ਹੋਂ ਮਿਨਿਸਟਰ ਸੀਗੇ ਹੋਂ ਦਾ ਨੇਸੀ ਪਦੇ ਤੇ ਅਸੀਗਾ ਬੰਬੇ ਬੰਦਰਗਾਹ ਬੜੀ ਇੰਪੋਰਟੈਂਟ ਹੈ ਉੱਥੇ ਇਹੋ ਜਿਹਾ ਕੰਮ ਹੋਣਾ ਬਹੁਤ ਜੀਵਨੀ ਦਾ ਕੰਮ ਹੈ ਪਰ ਦਿੱਲੀ ਦਾ ਰਾਜਪਾਲ ਨਹੀਂ ਹੈ ਤੇ ਰਾਜਪਾਲ ਦੇ ਵਿੱਚ ਗੋਲਾਬਾਰੀ ਹੋ ਜੇ ਉਹ ਵੀ ਨਹੀਂ ਪਹਿਲਾਂ ਤਾਂ ਆਮ ਆਦਮੀ ਅਣਪੜ੍ਹੇ ਆਦਮੀ ਹੁੰਦੇ ਸੀਗੇ ਜਾਂ ਹੋਰ ਹੁੰਦੇ ਸੀ ਜਿਹੜੇ ਗੋਲਾਬਾਰੀ ਕਰਦੇ ਸੀਗੇ ਪਰ ਮੇਰਾ ਬਕਤ ਕਹਿੰਦਾ ਹੈ ਕਿ ਮੁਸਲਮਾਨ ਤੇ ਸਿੱਖਾਂ 'ਤੇ ਇਨਾ ਜ਼ਬਰ ਹੋਇਆ ਹੈ ਉਹ ਉਹ ਬੋਲੇ ਚਲਾਉਣ ਦੇ ਲਈ ਸਟੇਟਸੀ ਜਿਹੜੇ ਇਹ ਬੰਬ ਚਲਾਉਂਦੇ ਉਹਨਾਂ ਦਾ ਵੱਧ ਗਿਆ ਡਾਕਟਰ ਨੇ ਹੋ ਚਾਇਆ ਡਾਕਟਰਾਂ ਨੇ ਬੋਲੇ ਬਾਰੇ ਕੀਤੀ ਹੈ ਇੱਕ ਬਹੁਤ ਸੀਰੀਅਸ ਸਹਾਰਾ ਹੈ ਕਿ ਪੈਨੋਟ ਐ ਵੀ ਲੰਗੇ ਕੋ ਫੇਰ ਜਾ ਕੇ ਚਲਾ ਦਿੱਤੇ ਜੇ ਜਾਂ ਕਿਸ ਨੂੰ ਪੈਸੇ ਦੇ ਦਿੱਤੇ ਜੇ ਸੇ ਉਹ ਚਲਾ ਦਿੱਤਾ ਸਿਜਾ ਹਰ ਕੰਟੈਕਟ ਜੋਰਾਟ ਪਰ ਪਹੁੰਚ ਗਏ ਹੋ ਕੀ ਪਤਾ ਹੈ ਕੀ ਸੈਕਟਰੀਏਟ ਦਿੱਲੀ ਦੇ ਵਿੱਚ ਮੋਦੀ ਦੇ ਘਰ ਦੇ ਵਿੱਚ ਜਿਹੜੇ بڑے ਲਿਖੇ ਬੰਦੇ ਹੈਗੇ ਹੈ ਉਹ ਹੀ ਨਿਸ਼ਕਾਰਦ ਦੇ ਫਿਰ ਮੇਤຊਾਨੂ ਪਟੇਲ ਸਾਹ ਬਰਗਨ ਸਟੀਫਨ ਦੇ ਨਾਲ ਰਕਿਤ ਹੁੰਦੇ ਕਿ ਮੇਰੀ ਜ਼ਿੰਮੇਵਾਰੀ ਹੈ ਕਿ ਸਟੀਫਨ ਨੂੰ ਫਿਨੇਚਰ ਦਾ ਦੇ ਦੇਣਾ ਚਾਹੀਦਾ ਸੀ ਕਿਉਂਕਿ ਜਦੋਂ ਰੈਗੂਲਰ ਟਰਮ ਪਿਛਲੀ ਵਾਰੀ ਆਏ ਉਦੋਂ ਜਿੰਨੀਆਂ ਦੇ ਵਿੱਚ ਬڑے ਵੱਡੇ ਦੰਗੇ ਹੋਏ ਹਿੰਦੂ ਤੇ ਮੁਸਲਮਾਨ ਦੇ ਤੇ ਇਹਨਾਂ ਨੇ ਅਮਰੀਕਨ ਪ੍ਰੈਜ਼ੀਡੈਂਟ ਨੂੰ ਦੱਸਾਇਆ ਕਿ ਸਾਡੀ ਸਮਾਜ ਕਿਹੋ ਜੀ ਹੈ ਕਿ ਇਹ ਤਾਂ ਤੇਰੇ ਆਉਣ ਦੇ ਉੱਤੇ ਵੀ ਦੰਗੇ ਫਿਰ ਰਹੇ ਹੈ ਜੇ ਲੋੜਾ ਲੋੜ ਦੇ ਨਹੀਂ ਰੱਖ ਸਕਦੇ ਫਿਰ ਮਛਾ ਜੀ ਨੂੰ ਹੁਣ ਜਮਨ ਐਂਡਮੈਂਡ ਦਾ ਲਾਦੇ या सिख बंदा ला दें कोई थोड़ा बहुत अरेस्ट कर लें पर यह तो नहीं ना कि लाल बहादुर शास्त्री के वेले और रेलवे मिनिस्टर थे उन्होंने तो कोई कसूर है नहीं सी एक एक्सीडेंट रेलवे तो हो गया सीगा उन्होंने एक लाकी जिम्मेवारी मान के अपना इस्तीफा देता सी पर मेरा मतलब इतने अखलाकी जिम्मेवारी कोई नहीं है अमित शाह की जो मोदी साहब की यह ਇਟ ਡਸ ਸੀਰੀਅਸਲੀ ਦਿੱਲੀ ਦੇ ਵਿੱਚ ਹੋਵੇ ਆਪਣੇ ਬੰਬ ਚੰਗ ਜਾਣ ਤਾਂ ਇਹ ਇਹ ਬਿਲਕੁਲ ਖਮੋਸ਼ ਹੈ ਸਾਡੇ ਪਾਸੇ ਤੇ ਦੂਸਰੇ ਪਾਸੇ ਹੁਣ ਤੁਸੀਂ ਦੇਖ ਲਓ ਪਾਕਿਸਤਾਨ ਦੇ ਵਿੱਚ ਜਿਹੜਾ ਜਨਰਲ ਸੀ ਫੀਲਡ ਮਾਰਸ਼ਲ ਸੀ ਉਸ ਨੂੰ ਸਾਰੇ ਨੇਵੀ ਦਾ 에어 ਫੋਰਸ ਦਾ ਫੌਜ ਦਾ ਜਿੰਨਾ ਦਾ ਡਨੈਲ ਬਣਾਤਾ ਕਿਉਂ ਬਣਾਤਾ ਕਿਉਂ ਘੱਟ ਕੇ ਪਾਕਿਸਤਾਨ ਦੀਆਂ ਸਰਕਾਰਾਂ ਕਮਜ਼ੋਰ ਸੀ ਕਿ ਜਿਹੜੇ ਮੋਦੀ ਸ਼ਾਹ ਗਣ ਬਣਦੇ ਛਦੇ ਸੰਧੂ ਤਲ ਗੁੰਦੇ ਸੀ ਛਦੇ ਬਲਾਕੋਰ ਕਰ ਗੁੰਦੇ ਸੀ ਛਦੇ ਪੀਜ ਸਟ੍ਰਾਈਕਸ ਕਰ ਗੁੰਦੇ ਸੀ ਉਹ ਪਾਕਿਸਤਾਨ ਦੀ ਗਵਰਨਮੈਂਟ ਕਮਜ਼ੋਰ ਸੀ ਉਹ ਜਵਾਬ ਨਹੀਂ ਸੀ ਦੇ ਸਕਦੀ ਇਹ ਦਾ ਮਤਲਬ ਹੈ ਕਿ ਜੇ ਫੀਲਡ ਮਾਸਟਰ ਜਿਹੜਾ ਪਾਕਿਸਤਾਨ ਦਾ ਉਹਨੂੰ ਸਾਰਾ ਵੱਡਾ ਬਣਾਤਾ ਹੈ ਡਿਫੈਂਸ ਦਾ ਤਾਂ ਇਹਦਾ ਹੋਇਆ ਤਾਂ ਤਾਕਤ ਇਹ ਹੈ ਕਿ ਇਹ ਜਿਹੜੇ ਹਿਸੰਦੂਹ ਸੰਦੂਹ ਉਹ ਤੁਸੀਂ ਸਾਰੇ ਵਯ ਹੈ ਹੋਏ ਹੈਗੇ ਓ ਸਾਰਾ ਕੁਝ ਹੈ ਕੋਈ ਇਹਦੇ ਵਿੱਚ ਕੋਈ ਇਹ ਬੈਚੰਦਰ ਨਹੀਂ ਮੈਨੂੰ ਦਿਖਦਾ ਪਰ ਉਹਨੂੰ ਸਾਰੇ ਨੂੰ ਪਤਾ ਸੰਦੂਹ ਹੀ ਹੁੰਦਾ ਤੁਸੀਂ ਹੱਥ ਵੀ ਲਾਇਆ ਹੁਣ ਸੰਦੂਹ ਨੂੰ पर मोदी साहब ने तो हाथ भी नहीं लाया हथ ही तो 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 नहीं लाया सोचा तो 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 कि जिस आदमी ने हाथ ही ना लाया हो गुरु नानक साहब जी गिर रहा हो ਸਰੇ ਸਾਰਿਆਂ ਲਈ ਲਿਖ ਦੋ ਤਰਾਨਾ ਕਰਨਾ ਹੈ ਕਿ ਅਸੀਂ ਸੇਂਟਰੀ ਨੂੰ ਐਥੇ ਬੋਸ ਦਾ ਇਹ ਕਾਟ ਕਰਦੇ ਕਿ ਜਿਹੜੀ ਸਾਡੇ ਉੱਤੇ ਜ਼ਬਰਦਸਤੀ ਇਹ ਜਨਮ ਹੋ ਰਿਹਾ ਤੇ ਸਾਡੇ ਇੱਥੇ ਜ਼ੁਲਮ ਨੂੰ ਹੁਣ ਖਤਮ ਕੀਤਾ ਗਿਆ ਮੋਦੀ ਸਾਫ ਦੀ ਜੰਗਲੀ ਹੈ ਅਮਿਤ ਸ਼ਾਹ ਹੈ ਗਏ ਉਹਦੇ ਚ ਰਾਣਾ ਰਾਪ ਸਿੰਘ ਜੀ ਤੋਂ ਡੋਇਲੇ ਜੈ ਸ਼ੰਕਰ ਰਵੀਸਨ ਫਰਮਨ ਤੋਂ ਡੋਇਲੇ ਇਹਨਾਂ ਨੇ ਕੈਨਡिडेट ਦੇ ਵਿੱਚ ਗੇਂਦ ਸਿਕ ਨੰਬਰ 97 ਸੈਨੇਟ ਕਰਾਤੇ ਜੇ ਡਾਕਟਰ ਸੁਗੋ ਸੀਗਾ ਪ੍ਰਾਈਮ ਮਿਨਿਸਟਰ ਉਸ ਨੇ ਗੋਵਰੀ ਆਪਣੀ ਪਾਰਲੀਮੈਂਟ ਤੋਂਵਾ ਦੇ ਵਿੱਚ ਜਾ ਕੇ ਕਿਹਾ ਕਿ ਇਹ ਇੰਡੀਆ ਨੇ ਕੀਤੇ ਹੈ ਫਰਾਂਗੀ ਦੀ ਗੱਲ ਤੁਸੀਂ ਆਪ ਦੇਖੋ ਤੁਸੀਂ ਕਿਤੇ ਨਾ ਮੁੱਕਦੇ ਫਿਰਦੇ ਹੋ ਕਿ ਜਿਹੜੀਆਂ ਇੰਟੈਲੀਜੈਂਟ ਸੇਡਨ ਸੇ ਚੁਣੀਆਂ ਇਹਨਾਂ ਦੇ ਵਿੱਚ ਪ੍ਰੋਫੈਸ਼ਨਲਿਜ਼ਮ ਹੁੰਦੀ ਹੈ ਇਹ ਕੋਈ ਐਸੀ ਵਾਈਸੀ ਚੀਜ਼ ਨਹੀਂ ਕਰਦੇ ਪਰ ਜਦੋਂ ਪੰਨੋਂ ਨੂੰ ਮਾਰਨਾ ਸੀ ਰੋਨੇ ਸਿੱਧੇ ਸਰਵਿਸ ਮੰਗੂ ਇਹ ਬਣਦੀ ਹੈ ਅਮਰੀਕਾ ਦੀ ਅਨਟੈਲੀਜੈਂਸ ਇਹਦੇ ਬੰਦੇਆਂ ਨੂੰ ਦੇ ਦਿੰਦਾ ਕਿ ਤੁਸੀਂ ਜਾ ਕੇ ਤੁਸੀਂ ਹੈਗੇ ਹੋ ਇਹ ਗੋਲੀਚਲਕ ਇਹਨਾਂ ਨੂੰ ਜੈਂਸਟਰ ਤੁਸੀਂ ਪਰਨੂ ਮਾਰਦੇ ਹੋ ਕੋਈ ਚੱਕ ਦੋ ਅਮਰੀਕਾ ਨੂੰ ਉਹਨਾਂ ਦੇ ਜਸੂਸੀਆਂ ਨੂੰ ਤੁਸੀਂ ਪ੍ਰਤੀ ਦੇ ਰਹੇ ਹੋ ਕਿ ਤੁਹਾਡੇ ਲਈ ਕੰਮ ਕਰਦੇ ਹੁਣ ਮੇਰਾ ਮਤਲਬ ਤੁਸੀਂ ਐਸ ਇੰਡੀਅਨਸ ਤੁਸੀਂ ਪ੍ਰਾਉਡ ਹੋਵੋਗੇ ਕਿ ਇਹ ਰੁਡੀਨ ਸਾਡੀ ਇੰਟੈਲੀਜੈਂਸ ਏਜੰਸੀ ਹੈਗੀ ਹੈ ਤੇ ਫਿਰ ਪਾਕਿਸਤਾਨ ਦੇ ਵਿੱਚ ਦੋ ਬੰਦੇ ਮਾਰੇ ਗੁਰਮਜੀਤ ਸਿੰਘ ਪੰਜਵਰ ਤੇ ਬਚਕਾਲੀ ਕਮਨ ਸੀ ਜਿੱਦਾਂ ਕੱਟੇ ਬਿੰਡਾ ਦੇ ਵਿੱਚ ਆਈ ਤੇ ਹਾਂਜੀ ਕੱਟ ਦੀ ਗੱਲ ਕਰਾਈ ਹੈ ਹਾਂ ਬਈ ਬਾਕੀ ਤੁਹਾਡਾ ਬਿੰਡਾ ਦੇ ਵਿੱਚ ਹੀ ਤੇਰਾ ਕੱਟਾ ਸਾਡੇ ਬਈ ਹਾਂਜੀ ਮਦੀਨਾ ਕੰਗੜ ਕੰਗੜ ਸਾਹਿਬ ਮੋਗੇ ਬਈ ਮਦੀਨਾ ਸਾਹਿਬ

ਪਾਰਟਿਸ ਪੰਜਾਬ ਪਾਰਟਿਸ ਪੰਜਾਬ ਦਾ ਇਹ ਇਹ ਨਹੀਂ ਕਿ ਹਾਂ ਕਿ ਇਹ ਸੰਗ੍ਹਾ ਕੈਂਡੀਡੇਟ ਹੈ ਇਹਦੇ ਕਰਕੇ ਵੋਟ ਬਹੁਤ ਟੁੱਟ ਗਈ ਤੇ ਉਹਨਾਂ ਨੂੰ ਇਹ ਨਾਲ ਚੱਲਣਾ ਚਾਹੀਦਾ ਸੀ ਜਦੋਂ ਸਿੰਗਾਪਾ ਹੋ ਜੇ ਫਿਰ 파ਟਨ ਨਾਲ ਚੱਲਦੇ ਆ ਉਹ ਨਾਲ ਨਹੀਂ ਚੱਲੇ ਉਹਨਾਂ ਨੇ ਆਪਣੀ ਖੇਡ ਉੱਥੇ ਖੇਡੀ ਹੈ ਕਿ ਇਹ ਫੋਟਾ ਕੈਂਡੀਡੇਟ ਹੈ ਜਾਂ ਕੀ ਨਹੀਂ ਮਨਦੀਪ ਨੂੰ ਤੁਹਾਡਾ ਆਸ਼ੀਰਵਾਦ ਸੀਗਾ ਜੀ ਜਾਂ ਨਹੀਂ ਐਂਡ ਇਟ ਮਨਦੀਪ ਨੂੰ ਤੁਹਾਡਾ ਆਸ਼ੀਰਵਾਦ ਹੈ ਸੀ ਸਪੋਰਟ ਹੈ ਸੀ ਜਾਂ ਨਹੀਂ ਸੀ ਸਲੇ ਉਹ ਤਾਂ ਸਟਾ ਕੈਂਡੀਡੇਟ ਸੀ ਅੱਛਾ ਜੀ ਹਾਂ ਮਨਦੀਪ ਸਿੰਘ ਨੇ ਕਿਹਾ ਵੀ ਉਹ ਕਹਿੰਦਾ ਵੀ ਅਕਾਲੀ ਜੇ ਮੈਂ ਨਾ ਫੋਟਾ ਦਾ ਦਾ ਹੁੰਦਾ ਤਾਂ ਕਾਜ ਅਨਿਚਿਤ ਜਾਣਾ ਕਾਜ ਜਿੱਤ ਜਾਂਦਾ ਲੋਕ ਨਹੀਂ ਕਰਦੇ ਨਫਰ ਜਿਹੜਾ ਛੱਡ ਮੰਨ ਹੁੰਦਾ ਉਹ ਪਿੰਡ ਤੇ ਨਹੀਂ ਆਇਆ ਤਜਾ ਮਾਨ ਸਾਹਿਬ ਇਸ ਤਰ੍ਹਾਂ ਉਹਨਾਂ 27 ਦੀ ਇਲੈਕਸ਼ਨ ਆ ਰਹੀ ਹੈਗੀ ਹੈ 27 ਦੀ ਇਲੈਕਸ਼ਨ ਆ ਰਹੀ ਹੈ ਸਿਗਰੇ ਵੀਰ ਕਾਦੀਦਨ ਸਾਹਿਬ ਇੱਕ ਜੋ ਟੋਹਣਾ ਹੋਊਗਾ ਤਾਂ ਜਾ ਕੇ ਆਪਾਂ 27 ਦੀ ਫਤਿਹ ਪਾਵਾਂਗੇ ਇਲੈਕਸ਼ਨਿਕਾਂ ਨੂੰ ਚਲੋ ਫਿਰ ਕਿਸ ਤਰ੍ਹਾਂ ਸਭ ਇਕੱਠੇ ਕਰਾਂਗੇ ਸਾਰੇ ਹਾਂਜੀ ਜੇ ਇਹਨਾਂ ਆਪਾਂ ਕਰੀਏ ਜੀਏ ਤਾਂ ਬੀਜੇਪੀ ਬੜੇ ਹੈਗੇ ਹੈ ਇਹਨਾਂ ਨੇ ਪਿੰਡਾਂ ਤੋਂ ਮੇਰੇ ਉਸਨਾਂ ਨੂੰ ਸਮਝੋ ਤਾਕੀ ਤੋਹਿਆ ਇਹ ਖੰਡ ਸਪਾਡੀ ਹੈ ਇਹ ਸਾਰੀਆਂ ਜਿੱਦਣ ਛੱਡ ਕੇ समझौता हो है है जाए तो बहुत गईस थोड़ी जी स्पष्टी कर दोनों नैशनल पार्टिया बीजेपी पार्टी जंथक अकाली दल रवैसी लाल हो चाहे खाड़ लाल हो यह नी लगता कि इस वे जरा फैडरलिज्म का उभार है ये सारे कट्ठे हो जाए तो पा चु बहुत बड़ी ताकत मिल सकती है मतलब है भी हर इन्होंने पंथक चिरा ਅਰਬੰਤੀ ਬਿਜਾਰਾ ਸਬਦ ਆਕਾਤੋਂ ਨਾ ਜਾਈ। ਹਾਂ। ਤੇ ਸੰਭਾਵਨਾ ਇਕੱਠੇ ਹੋਣ ਦੀ ਹੈਗੀ ਹੈ ਜੀ। ਹੁਣ ਜੇ ਰਾਜਕਰਨ ਨਾਲ ਤਾਂ ਸੰਭਾਵਨਾ ਹੈ ਜੀ ਇੱਕ ਮਾਨਸਾ ਸੁਖੀਰ ਬਾਦਲ ਨਾਲ ਫਿਰ ਇਹ ਨੇੜਤਾ ਹੋ ਸਕਦੀ ਹੈ ਜੀ بطور ਕੇ ਆਪਾਂ ਇਹ ਕੰਫਰੰਸ ਕਰੀਏ ਇੱਕ ਦਾ। ਤਾਂ ਫਿਰ ਸੀ ਸੁਖੀਰ ਬਾਦਲ ਨੂੰ ਸਾਈਆਂ ਤੇ ਮੰਨ ਲੈਣੀਆਂ ਜੀ। ਹੁਣ ਉਹ ਚ ਵੇਸਣ ਦੇ ਹੁਣ ਗਾੜੀ ਪੁੱਗ ਗਈ ਹੈ। ਢੇਡੋ ਹਟੋ ਮੋਟੋ ਹੋਏ ਹੋਏ। ਸੈਪਟੇmber ਹੀ ਹੋਊਗਾ ਲੁਕਸਰਿਕਾ ਦੀ ਬਰਤ ਦਾ ਇੱਕ ਤਰ੍ਹਾਂ ਦਾ ਕੱਖ ਤਾਂ ਜ਼ਰੂਰੀ ਹੈ ਨਾ ਇਹ ਮਹਾਂਪਤ ਬਲੈਡ ਗ੍ਰਕਰੀਅਸ ਆਫ ਕਾਰਸਿੰਗ ਕੰਟਿਨਿਊ ਜੇਰ ਦੇ ਕੇ ਮਾਕ ਦਾ ਜੇ ਤੁਸੀਂ ਕਿਸੇ ਮੋਲਟੀ ਸੋਵਰਨਿਟੀ ਬਾਚਾਈ ਤੋੜਦੇ ਹੋ ਤਾਂ ਫਿਰ ਉਹਦੇ ਕੰਸੀਕਵੈਂਸਸ ਤਾਂ ਹੋਣਗੇ यह कहने दस्या दे दे, कि दूजे को प्रतीक सौ ग्रेड की तोड़ दे हम यह सामेंट है उन्होंने पैसे देते अमेरिका इंटेलिजेंस न कि गैंग ने प्राउड होवोगे दट यूर इंडियन आई एम वेरी हैप्पी इंडियन सो ਹਾਂ ਤੁਸੀਂ ਪੁੱਛ ਰਹੇ ਹੋ ਕਿ ਜੋ ਕੋ ਪਲਾਨ ਹੈ